ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ, ਸਰਦਾਰ ਭੁਪਿੰਦਰ ਸਿੰਘ ਜੀ ਰਾਮਪੁਰ ਖੇੜਾ ਤੋਂ, ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਸਰਦਾਰ ਭੁਪਿੰਦਰ ਸਿੰਘ ਜੀ, ਸਰਦਾਰ ਪਰਮਪਾਲ ਸਿੰਘ ਜੀ ਤੇ ਆਪ ਸਾਰੀ ਸੰਗਤ ਜਿੰਨੀ ਅੱਜ ਇਸ ਵੱਡੇ ਸਮਾਗਮ ਦੇ ਵਿੱਚ, ਵੱਡਾ ਸਮਾਗਮ ਗਿਣਤੀ ਦੇ ਨਾਲ ਵੱਡਾ ਨਹੀਂ ਹੁੰਦਾ, ਸਬਜੈਕਟ ਕਿੱਡਾ ਵੱਡਾ ਹੈ ਉਹਦੇ ਹਿਸਾਬ ਦੇ ਨਾਲ ਸਮਾਗਮ ਜਿਹੜਾ ਹੈ ਉਹ ਵੱਡਾ ਜਾਂ ਛੋਟਾ ਹੁੰਦਾ ਹੈ। ਇਸ ਲਈ ਮੈਂ ਕਹਿੰਦਾ ਕਿ ਵੱਡੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਨੇ ਜ਼ਿੰਦਗੀ ਜਿਉਣੀ ਹੈ, ਜ਼ਿੰਦਗੀ ਜਿਉਣ ਦੇ ਲਈ ਉਹਨੂੰ ਚਾਰ ਚੀਜ਼ਾਂ ਦੀ ਜ਼ਰੂਰਤ ਹੈ ਔਰ ਸਭ ਤੋਂ ਅਹਿਮ ਚਾਰ ਚੀਜ਼ਾਂ ਦੇ ਵਿੱਚੋਂ ਜਿਹੜੀ ਪਹਿਲੀ ਚੀਜ਼ ਹੈ ਉਹ ਹੈ ਧਰਮ, ਮਜ਼ਹਬ। ਜਿਹੜਾ ਆਸਥਾ ਰੱਖਣ ਵਾਲਾ, ਵਿਸ਼ਵਾਸ ਰੱਖਣ ਵਾਲਾ, ਈਮਾਨ ਰੱਖਣ ਵਾਲਾ ਪੁਰਖ ਹੈ, ਉਹ ਰੋਟੀ ਬਿਨਾਂ ਰਹਿ ਸਕਦਾ ਹੈ ਪਰ ਮਜ਼ਹਬ ਬਿਨਾਂ ਜਾਂ ਧਰਮ ਬਿਨਾਂ ਨਹੀਂ ਰਹਿ ਸਕਦਾ। ਦੂਸਰਾ ਮਨੁੱਖ ਨੂੰ ਚਾਹੀਦਾ ਹੈ ਅਰਥ, ਆਪਣੇ ਸਰੀਰ ਨੂੰ ਚਲਾਉਣ ਵਾਸਤੇ ਉਪਜੀਵਿਕਾ ਦੇ ਸਾਧਨ, ਪੈਸਾ, ਇਹ ਵੀ ਮਨੁੱਖ ਦੀ ਜ਼ਰੂਰਤ ਹੈ। ਧਰਮ ਮਿਲ ਗਿਆ, ਸਰੀਰ ਚਲਾਉਣ ਵਾਸਤੇ ਮਾਇਆ ਮਿਲ ਗਈ, ਫਿਰ ਮਨੁੱਖ ਨੂੰ ਕੀ ਚਾਹੀਦਾ? ਫਿਰ ਮਨੁੱਖ ਨੂੰ ਸੁਸਾਇਟੀ ਚਾਹੀਦੀ ਹੈ, ਸਮਾਜ ਚਾਹੀਦਾ ਹੈ ਸਰਵਾਈਵ ਕਰਨ ਵਾਸਤੇ। ਜੇ ਸੁਸਾਇਟੀ ਨਹੀਂ ਹੈ, ਸਮਾਜ ਨਹੀਂ ਹੈ ਔਰ ਚੰਗੀ ਸੁਸਾਇਟੀ ਜਾਂ ਚੰਗਾ ਸਮਾਜ ਨਹੀਂ ਹੈ ਤੇ ਮਨੁੱਖ ਸਰਵਾਈਵ ਨਹੀਂ ਕਰ ਸਕਦਾ। ਚਲੋ ਸੁਸਾਇਟੀ ਵੀ ਮਿਲ ਗਈ, ਫਿਰ ਮਨੁੱਖ ਨੂੰ ਕੀ ਚਾਹੀਦਾ? ਫਿਰ ਮਨੁੱਖ ਨੂੰ ਚਾਹੀਦਾ ਰਾਜ, ਤਾਂ ਕਿ ਮਨੁੱਖ ਦੀ ਰਾਜਸੀ ਹੋਂਦ ਬਰਕਰਾਰ ਰਵੇ। ਮਨੁੱਖ ਦੀ ਰਾਜਸੀ ਹੋਂਦ ਜਿਹੜੀ ਹੈ ਉਹ ਬਰਕਰਾਰ ਰਹੇ। ਮਨੁੱਖ ਰਾਜਸੀ ਹੋਂਦ ਤੋਂ ਬਿਨਾਂ ਵੀ ਜਿਹੜਾ ਹੈ ਉਹ ਸਹੀ ਢੰਗ ਦੇ ਨਾਲ ਜੀ ਨਹੀਂ ਸਕਦਾ, ਨਾ ਸਰਵਾਈਵ ਕਰ ਸਕਦਾ।
ਜਿਸ ਧਰਤੀ ਤੇ ਬੈਠੇ ਹਾਂ ਅਸੀਂ, ਇਸ ਧਰਤੀ ਤੇ ਕਦੇ ਖਾਲਸੇ ਨੇ ਤੇਗਾਂ ਦੀ ਧਾਰ ਚੋਂ ਰਾਜ ਜਿਹੜਾ ਉਹ ਪ੍ਰਾਪਤ ਕੀਤਾ ਸੀ। ਪਤਾ ਕਿਵੇਂ ਲਿਆ ਸੀ ਰਾਜ ਸਿੱਖਾਂ ਨੇ? ਅਕਾਲ ਪੁਰਖ ਦੀ ਰਹਿਮਤ ਤੇ ਤਲਵਾਰ ਦੀ ਧਾਰ ਚੋਂ ਰਾਜ ਪ੍ਰਾਪਤ ਕੀਤਾ ਸੀ। ਬੇਵਿਸ਼ਵਾਸੀਆਂ, ਬੇਇਤਫਾਕੀਆਂ ਦੇ ਕਾਰਨ ਉਹ ਰਾਜ ਸਾਡੇ ਥੱਲੋਂ ਨਿਕਲ ਗਿਆ। ਬ੍ਰਿਟਿਸ਼ ਰਾਜ ਆਇਆ ਤੇ ਜਦੋਂ ਅੰਗਰੇਜ਼ ਜਾਣ ਲੱਗੇ ਤੇ ਸਾਡੇ ਨਾਲ ਵਾਅਦੇ ਕੀਤੇ ਗਏ ਸੀ ਇਸ ਮੁਲਕ ਦੇ ਹੁਕਮਰਾਨਾਂ ਵੱਲੋਂ। ਅਸੀਂ ਕਿਹਾ ਨਹੀਂ ਸੀ ਕਿ ਸਾਡੇ ਨਾਲ ਵਾਅਦੇ ਕਰੋ, ਬਲਕਿ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਵਾਅਦੇ ਕਰਦੇ ਹਾਂ। ਕੀ ਵਾਅਦੇ ਕਰਦੇ ਹਾਂ? ਕਹਿੰਦੇ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਕਿ ਤੁਹਾਨੂੰ ਇੱਕ ਖਿੱਤੇ ਦੇ ਵਿੱਚ ਆਪਣੇ ਧਰਮ ਨੂੰ ਪ੍ਰਫੁੱਲਤ ਕਰਨ ਦਾ ਪੂਰਨ ਅਧਿਕਾਰ ਹੋਏਗਾ। ਤੁਹਾਡੇ ਧਰਮ ਗ੍ਰੰਥ, ਤੁਹਾਡੀ ਮਰਿਆਦਾ, ਤੁਹਾਡੀ ਪਰੰਪਰਾ ਸੁਰੱਖਿਅਤ ਰਹੇਗੀ, ਤੁਹਾਡੀਆਂ ਰਸਮਾਂ ਸੁਰੱਖਿਅਤ ਰਹਿਣਗੀਆਂ, ਤੁਹਾਡੇ ਰਾਜਸੀ ਹਿੱਤ ਸੁਰੱਖਿਅਤ ਰਹਿਣਗੇ, ਤੁਹਾਡੇ ਆਰਥਿਕ ਵਸੀਲੇ ਸੁਰੱਖਿਅਤ ਰਹਿਣਗੇ, ਤੁਹਾਡਾ ਸਮਾਜਿਕ ਤਾਣਾ ਬਾਣਾ ਜਿਹੜਾ ਹੈ ਉਹ ਮਜ਼ਬੂਤ ਹੋਏਗਾ। ਪਰ ਹੋਇਆ ਕੁਝ? ਕੁਝ ਵੀ ਨਹੀਂ। ਸਭ ਤੋਂ ਪਹਿਲੋਂ ਸਾਡੇ ਵਸੀਲੇ ਲੁੱਟੇ ਗਏ, ਵਸੀਲੇ ਖੋਏ ਗਏ। ਔਰ ਜਿਹੜੇ ਵਸੀਲੇ ਖੋਏ ਗਏ ਉਹ ਇਸ ਪੰਜਾਬ ਦੇ ਵਿੱਚ ਵਸਣ ਵਾਲੇ ਸਮੂਹ ਲੋਕਾਂ ਤੋਂ ਖੋਏ ਗਏ। ਫਿਰ ਸਾਨੂੰ ਕਿਉਂ ਤਕਲੀਫ ਹੋਈ? ਵਸੀਲੇ ਤਾਂ ਹਿੰਦੂਆਂ ਤੋਂ ਵੀ ਖੋਏ ਗਏ। ਸਾਨੂੰ ਤਕਲੀਫ ਇਸ ਕਰਕੇ ਹੋਈ ਕਿਉਂਕਿ ਵਾਅਦਾ ਸਾਡੇ ਨਾਲ ਕੀਤਾ ਸੀ ਕਿ ਤੁਹਾਡੇ ਵਸੀਲੇ ਸੁਰੱਖਿਅਤ ਰਹਿਣਗੇ ਇੱਕ ਖਿੱਤੇ ਦੇ ਵਿੱਚ, ਤੇ ਇਸ ਖਿੱਤੇ ਦੇ ਵਿੱਚ ਅਸੀਂ ਵਸਦੇ ਸੀ, ਇਸ ਕਰਕੇ ਇੱਥੇ ਸਾਡੇ ਵਸੀਲੇ ਖੋਏ ਗਏ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੀ ਬੇਅਦਬੀ ਹੋਈ। ਕਿਹਾ ਗਿਆ ਸੀ ਕਿ ਤੁਹਾਡੇ ਧਾਰਮਿਕ ਗ੍ਰੰਥ ਸੁਰੱਖਿਅਤ ਰਹਿਣਗੇ, ਔਰ ਸਾਨੂੰ ਰਾਜਨੀਤਿਕ ਮੌਤੇ ਮਾਰਨ ਵਾਸਤੇ ਸਾਨੂੰ ਰਾਜਨੀਤਿਕ ਮੌਤੇ ਮਾਰਨ ਵਾਸਤੇ ਇੰਨਾ ਉਲਝਾ ਦਿੱਤਾ ਗਿਆ ਕਿ ਸਿੱਖ ਸਿੱਖ ਦਾ ਵੈਰੀ ਬਣ ਗਿਆ, ਸਿੱਖ ਸਿੱਖ ਦਾ ਲਹੂ ਪੀਣ ਲੱਗ ਪਿਆ। ਔਰ ਲਹੂ ਪੀਤਾ ਵੀ, ਸਿੱਖ ਨੇ ਸਿੱਖ ਦਾ ਲਹੂ ਪੀਤਾ। ਇਸ ਤਰ੍ਹਾਂ ਉਲਝਾ ਦਿੱਤਾ ਗਿਆ ਸਾਨੂੰ। ਤੇ ਜੋ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ ਸਾਡੇ ਵਡੇਰਿਆਂ ਨੇ, ਸਾਡੇ ਪੁਰਖਿਆਂ ਨੇ, ਉਹ ਲੜਾਈ ਲੜਦਾ ਰਿਹਾ ਆਪਣੇ ਹੱਕਾਂ ਲਈ, ਆਪਣੇ ਸਟੇਟ ਦੇ ਲੋਕਾਂ ਦੇ ਹੱਕਾਂ ਲਈ। ਇੱਕ ਸਮਾਂ ਐਸਾ ਆ ਗਿਆ ਜਦੋਂ ਸਾਡੀ ਉਸ ਪੰਜਾਬ ਦੇ ਹੱਕਾਂ ਨਾਲ, ਪੰਜਾਬ ਦੇ ਹੱਕਾਂ ਲਈ ਲੜਨ ਵਾਲੀ ਪਾਰਟੀ ਸਰਮਾਏਦਾਰਾਂ ਨੇ ਕੈਪਚਰ ਕਰ ਲਈ। ਤੇ ਜਦੋਂ ਸਰਮਾਏਦਾਰਾਂ ਨੇ ਕੈਪਚਰ ਕਰ ਲਈ, ਉਦੋਂ ਸਾਡੇ ਹੱਕਾਂ ਦੀ ਗੱਲ ਕਰਨੀ ਤਾਂ ਦੂਰ, ਸਾਡੇ ਹੱਕਾਂ ਨੂੰ ਖੋਹਣ ਵਾਲਿਆਂ ਦੇ ਨਾਲ ਸਾਂਝ ਭਿਆਲੀਆਂ ਪੈ ਗਈਆਂ। ਇੱਕ ਸਮਾਂ ਸੀ ਪੰਜਾਬ ਦਾ ਕੋਈ ਵੀ ਬੰਦਾ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਪੰਜਾਬ ਦਾ ਕੋਈ ਵੀ ਬਸ਼ਿੰਦਾ ਜਿੱਦਾਂ ਥੋੜਾ ਜਿੰਨਾ ਵੀ ਵਾਸਤਾ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲ ਹੁੰਦਾ ਸੀ ਨਾ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਕਿਤੇ ਹੋਰ ਵੋਟ ਨਹੀਂ ਸੀ ਪਾਉਂਦਾ ਹੁੰਦਾ। ਇੱਕ ਵਾਰੀ ਖੇਤਾਂ ਦੇ ਵਿੱਚ ਪੰਜ ਸੱਤ ਘਰ ਸੀ, ਇਲੈਕਸ਼ਨ ਦਾ ਸਮਾਂ ਸੀ, ਤੇ ਪੰਜ ਸੱਤ ਘਰਾਂ ਦਾ ਜਿਹੜਾ ਮੋਢੀ ਬਜ਼ੁਰਗ ਸੀ ਨਾ, ਉਹ ਖੇਤ 'ਚ ਹਲ ਵਾਹ ਰਿਹਾ ਸੀ। ਇੱਕ ਗੈਰ ਅਕਾਲੀ ਪਾਰਟੀ ਦਾ ਲੀਡਰ ਉੱਥੋਂ ਦੀ ਗੁਜ਼ਰਿਆ, ਕਿਉਂਕਿ ਇਲੈਕਸ਼ਨ ਦਾ ਸਮਾਂ ਸੀ। ਉਹਨੇ ਕਿਹਾ ਪੰਜ ਸੱਤ ਘਰ ਹੈ, ਇਹਨਾਂ ਨੂੰ ਵੀ ਵੋਟਾਂ ਕਹਿ ਚੱਲੀਏ। ਉਹਨੇ ਬਾਹਰ ਉਹ ਜਿਹੜਾ ਬੰਦਾ ਹਲ ਵਾਹ ਰਿਹਾ ਸੀ ਨਾ ਬਜ਼ੁਰਗ, ਉਹਨੂੰ ਆਪਣੇ ਕੋਲ ਬੁਲਾ ਲਿਆ। ਆਪਣੇ ਕੋਲ ਬੁਲਾ ਕੇ ਉਹਨੂੰ ਕਹਿੰਦਾ, ਬਾਪੂ ਜੀ ਤੁਹਾਨੂੰ ਪਤਾ ਹੀ ਹੈ ਇਲੈਕਸ਼ਨ ਚੱਲਦੀ ਪਈ ਹੈ। ਕਹਿੰਦਾ ਹਾਂਜੀ ਚੱਲਦੀ ਪਈ ਹੈ। ਕਹਿੰਦਾ ਫਿਰ ਵੋਟਾਂ ਦਾ ਧਿਆਨ ਰੱਖਿਓ, ਭਾਵ ਵੋਟਾਂ ਸਾਨੂੰ ਪਾਇਓ।
ਉਹ ਜਿਹੜਾ ਬਜ਼ੁਰਗ ਸੀ ਨਾ, ਉਹ ਉਸ ਨੇਤਾ ਨੂੰ ਕਹਿਣ ਲੱਗਿਆ, ਉਸ ਲੀਡਰ ਨੂੰ ਕਹਿਣ ਲੱਗਿਆ, ਬਾਈ ਗੱਲ ਸੁਣ, ਤੂੰ ਚਾਹ ਪੀਣੀ ਹੈ ਚਾਹ ਦੱਸ, ਜੇ ਦੁੱਧ ਪੀਣਾ ਤੇ ਦੁੱਧ ਦੱਸ, ਜੇ ਪ੍ਰਸ਼ਾਦਾ ਛਕਣਾ ਤਾਂ ਮੈਂ ਪ੍ਰਸ਼ਾਦਾ ਤਿਆਰ ਕਰਾ ਦੇਣਾ, ਪਰ ਵੋਟ ਤਾਂ ਮੈਂ ਪੰਥ ਨੂੰ ਪਾਉਣੀ ਹੈ, ਅਕਾਲੀ ਦਲ ਨੂੰ ਪਾਉਣੀ ਹੈ। ਉਹ ਉਹਨੂੰ ਕਹਿੰਦਾ, ਕਹਿੰਦੇ ਬਜ਼ੁਰਗੋ ਰੋਟੀ ਪਾਣੀ ਪ੍ਰਸ਼ਾਦਾ ਤਾਂ ਚਲੋ ਰਹਿਣ ਦਿਓ, ਪਰ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ। ਕਹਿੰਦਾ ਪੁੱਛੋ। ਕਹਿੰਦਾ ਨਾ ਤੇਰੇ ਮੂੰਹ ਤੇ ਦਾੜ੍ਹੀ, ਨਾ ਤੇਰੇ ਸਿਰ ਤੇ ਵਾਲ, ਉਹ ਤੇਰਾ ਪੰਥ ਨਾਲ ਕੀ ਲਾਗਾ ਦੇਗਾ? ਤੂੰ ਕਹਿੰਦਾ ਵੋਟ ਤਾਂ ਮੈਂ ਪੰਥ ਨੂੰ ਪਾਉਣੀ ਹੈ, ਵੋਟ ਤਾਂ ਮੈਂ ਅਕਾਲੀ ਦਲ ਨੂੰ ਪਾਉਣੀ ਹੈ। ਉਹ ਅੱਗੋਂ ਕਹਿੰਦਾ ਹੁਣ ਤੂੰ ਕੀ ਚਾਹਣਾ ਹੈ ਵੀ ਮੇਰੀ ਤਾਂ ਮੁੰਨੀ ਮੁੰਨੀ ਹੈ ਤੇ ਤੁਹਾਨੂੰ ਵੋਟ ਪਾ ਕੇ ਮੈਂ ਪੰਥ ਦੀ ਵੀ ਮੁੰਨ ਦਿਆਂ। ਇਹ ਜਜ਼ਬਾ ਸੀ ਉਸ ਵੇਲੇ ਦੇ ਲੋਕਾਂ ਦੇ ਅੰਦਰ। ਉਹ ਬੰਦਾ ਕਹਿੰਦਾ ਹੈ ਜਿਹਦੇ ਦਾੜ੍ਹੀ ਵੀ ਨਹੀਂ ਤੇ ਸਿਰ ਦੇ ਕੇਸ ਵੀ ਨਹੀਂ ਕਿ ਮੈਂ ਵੋਟ ਅਕਾਲੀ ਦਲ ਨੂੰ ਪਾਉਣੀ। ਤੇ ਅੱਜ ਅੰਮ੍ਰਿਤਧਾਰੀ ਨਿਤਨੇਮੀ ਕਹਿੰਦਾ ਮੈਂ ਅਕਾਲੀ ਦਲ ਨੂੰ ਵੋਟ ਨਹੀਂ ਪਾਉਣੀ। ਇਸ ਹਾਲਤ ਦੇ ਵਿੱਚ ਪਾਰਟੀ ਨੂੰ ਪਹੁੰਚਾਇਆ ਕਿਹਨੇ ਆ? ਕਿੱਡੀ ਕਮਾਲ ਦੀ ਗੱਲ ਹੈ ਨਾ ਕਿ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਜਿਨ੍ਹਾਂ ਦੇ ਦਾੜੀਆਂ ਕੇਸ ਨਹੀਂ ਸੀ, ਉਹ ਵੀ ਕਹਿੰਦੇ ਸੀ ਅਸੀਂ ਵੋਟ ਅਕਾਲੀ ਦਲ ਨੂੰ ਪਾਉਣੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇਹ ਸਾਡੇ ਹੱਕਾਂ ਦੀ ਗੱਲ ਕਰਨ ਵਾਲੇ ਲੋਕ ਹੈ, ਸਾਡੇ ਹੱਕਾਂ ਦੀ ਗੱਲ ਕਰਨ ਵਾਲੇ ਲੋਕ। ਪਿਓ ਜਿੰਨੀ ਮਰਜ਼ੀ ਸ਼ਰਾਬ ਪੀਂਦਾ ਹੋਵੇ, ਪਰ ਉਹ ਕਦੇ ਨਹੀਂ ਚਾਹੁੰਦਾ ਕਿ ਉਹਦੇ ਪੁੱਤ ਸ਼ਰਾਬ ਪੀਣ। ਉਸ ਵੇਲੇ ਲੋਕਾਂ ਦਾ ਇਹ ਜਜ਼ਬਾ ਸੀ, ਇਹ ਖਿਆਲ ਸੀ ਕਿ ਸਾਡੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ। ਜੇ ਸਾਡੀ ਪਾਰਟੀ ਮਜ਼ਬੂਤ ਹੋਏਗੀ, ਅਸੀਂ ਰਾਜਸੀ ਤੌਰ ਤੇ ਮਜ਼ਬੂਤ ਹੋਵਾਂਗੇ, ਸਾਡੀਆਂ ਨਸਲਾਂ ਬਚੀਆਂ ਰਹਿਣਗੀਆਂ। ਤੇ ਅੱਜ ਅੰਮ੍ਰਿਤਧਾਰੀ ਕਹਿੰਦੇ ਨੇ ਕਿ ਅਸੀਂ